ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਬੋਲੇ ਸੋ ਨਿਹਾਲ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਹੜਾ ਹੋਕਾ ਮਾਰਨਾ ਪੈਣਾ, ਪਿੰਡਾਂ 'ਚੋਂ ਸ਼ੁਰੂਆਤ ਕਰਨੀ ਪੈਣੀ। ਹੁਣ ਤੁਸੀਂ ਸਭ ਨੇ ਵੇਖਿਆ ਹੋਣਾ ਵੀ ਅਸੀਂ ਪੰਜ ਮਾਰਚ ਨੂੰ ਚੰਡੀਗੜ੍ਹ ਨੂੰ ਕੂਚ ਕਰਨਾ ਸੀ, ਜਿਹਦੇ ਵਿੱਚ ਸਰਕਾਰ ਦੀ ਮਨਸ਼ਾ ਜਿਹੜੀ ਉਹ ਸਾਫ਼ ਨਜ਼ਰ ਆ ਗਈ ਸੀ ਕਿ ਉਹਨਾਂ ਨੇ ਜਿਹੜੇ ਕਿਸਾਨ ਆਗੂ ਸੀ, ਜਿਨ੍ਹਾਂ ਨੇ ਕੇਡਰ ਨੂੰ ਲੈ ਕੇ ਚੰਡੀਗੜ੍ਹ ਪਹੁੰਚਣਾ ਸੀ, ਉਹਨਾਂ ਨੇ ਘਰਾਂ ਵਿੱਚੋਂ ਉਹਨਾਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ, ਕਿਉਂਕਿ ਸਰਕਾਰ ਨੂੰ ਲੱਗਦਾ ਸੀ ਵੀ ਜੇਕਰ ਐਮਐਲਏ ਬੈਠ ਜਾਵੇ ਨਾ, ਜਿਵੇਂ ਉਹਨਾਂ ਦੀ ਆਪਣੀ ਮਨਸ਼ਾ ਹੁੰਦੀ ਆ ਵੀ ਐਮਐਲਏ ਘਰ ਲੁੱਕ ਗਿਆ ਤੇ ਜਿਹੜੇ ਸਰਕਾਰੀ ਸਾਡੇ ਪਿੰਡਾਂ ਦੇ ਵਿੱਚ ਦਲਾਲ ਫਿਰਦੇ ਨੇ, ਉਹਨਾਂ ਨੇ ਘਰਾਂ ਚੋਂ ਬਾਹਰ ਆਪਣੇ ਆਪ ਹੀ ਨਹੀਂ ਨਿਕਲਣਾ। ਪਰ ਜੇਕਰ ਸਾਡੇ ਵਿੱਚ ਜਜ਼ਬਾ ਹੈ, ਸਾਡੇ ਕਿਸਾਨ ਆਗੂ ਚੱਕੇ ਵੀ ਗਏ ਸੀ, ਤਾਂ ਅਸਾਂ ਨੇ ਕੂਚ ਜਿਹੜਾ ਕਰਨਾ ਸੀ ਚੰਡੀਗੜ੍ਹ ਨੂੰ, ਅਸਾਂ ਨੇ ਉਹ ਕੀਤਾ। ਬੇਸ਼ੱਕ ਰਸਤੇ ਦੇ ਵਿੱਚ ਰੋਕਿਆ ਗਿਆ, ਸਾਡਾ ਉਹਨਾਂ ਦੇ ਨਾਲ ਕਲੈਸ਼ ਕੋਈ ਨਹੀਂ ਹੋਇਆ, ਪਰ ਜੋ ਸਾਡੀਆਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਸਾਨੂੰ ਸੁਨੇਹਾ ਸੀ ਵੀ ਘਰਾਂ ਵਿੱਚ ਜੇਕਰ ਬੈਠ ਗਏ ਤਾਂ ਫਿਰ ਇਹ ਸਾਡੇ ਉੱਤੇ ਹਮਲਾ ਜ਼ਰੂਰ ਕਰਨਗੇ। ਹੋ ਸਕਦਾ ਜੇ ਅਸੀਂ ਘਰਾਂ ਵਿੱਚੋਂ ਨਾ ਨਿਕਲਦੇ ਤੇ ਅੱਜ ਅਸੀਂ ਇੱਥੇ ਇਹਨਾਂ ਦਾ ਘਿਰਾਓ ਕਰਨ ਜੋਗੇ ਵੀ ਨਹੀਂ ਸੀ ਰਹਿਣਾ, ਕਿਉਂਕਿ ਇਹ ਇਹਨਾਂ ਦੀ ਇੱਕ ਸਮਝ ਬਣ ਜਾਣੀ ਸੀ ਵੀ ਇਹ ਲੋਕ ਤਾਂ ਆਗੂਆਂ ਦੇ ਚੁੱਕਣ ਤੋਂ ਬਾਅਦ ਕੇਡਰ ਜਿਹੜਾ ਘਰਾਂ ਵਿੱਚੋਂ ਨਿਕਲਦਾ ਹੀ ਨਹੀਂ। ਤੁਸੀਂ ਸਭ ਨੇ ਦੇਖਿਆ ਹੋਣਾ ਵੀ ਜਦੋਂ ਬਲਾਕ ਪੁਰਾਣਾ ਸ਼ਾਲਾ ਦੇ ਆਗੂਆਂ ਨੂੰ ਚੁੱਕਿਆ ਗਿਆ, ਜਿਹਦੇ ਵਿੱਚ ਉੱਥੋਂ ਦਾ ਪ੍ਰਸ਼ਾਸਨ ਜਿਹੜਾ ਬਾਰ-ਬਾਰ ਇਹ ਗੱਲ ਕਰਦਾ ਰਿਹਾ ਕਿ ਅਸੀਂ ਪੰਜ ਵਜੇ ਸ਼ਾਮ ਤੱਕ ਇਹਨਾਂ ਨੂੰ ਛੱਡ ਦਿਆਂਗੇ। ਉਸ ਤੋਂ ਬਾਅਦ ਜੋ ਹੋਇਆ ਪ੍ਰਸ਼ਾਸਨ ਦੇ ਨਾਲ, ਜੋ ਸਾਡਾ ਭੇੜ ਹੋਇਆ ਰਾਤ ਦੇ ਬਾਰਾਂ ਵਜੇ ਤੱਕ, ਬੇਸ਼ੱਕ ਉਹਨਾਂ ਨੇ ਸੱਤ ਇਕਵੰਜਾ ਲਗਾ ਦਿੱਤੀ ਸੀ ਆਗੂਆਂ ਦੇ ਉੱਤੇ, ਪਰ ਸਾਡੀ ਕੋਸ਼ਿਸ਼ ਸੀ ਕਿ ਅਸੀਂ ਉਹਨਾਂ ਆਗੂਆਂ ਨੂੰ ਜੇਲ੍ਹ ਵਿੱਚ ਨਹੀਂ ਜਾਣ ਦੇਣਾ। ਪਰ ਰਾਤ ਦੇ ਹਨੇਰੇ ਵਿੱਚ ਪ੍ਰਸ਼ਾਸਨ ਧੱਕੇਸ਼ਾਹੀ ਜ਼ਰੂਰ ਕਰਦਾ। ਸਵਾਲ ਅੱਜ ਵੀ ਐਮਐਲਏ ਸਾਹਿਬ ਦੇ ਸਾਹਮਣੇ ਰੱਖਾਂਗੇ ਵੀ ਭਾਈ ਸੱਤ ਇਕਵੰਜਾ ਜਦੋਂ ਹੁੰਦੀ ਆ ਤੇ ਹੁੰਦੀ ਉਦੋਂ ਜਦੋਂ ਦੋ ਧਿਰਾਂ ਸਾਹਮਣੇ ਹੋਣ, ਤੇ ਜਦੋਂ ਕੋਈ ਧਿਰ ਹੀ ਨਹੀਂ ਸੀ, ਸਾਡਾ ਪ੍ਰੋਟੈਸਟ ਹੋਇਆ ਨਹੀਂ, ਤੇ ਤੁਸੀਂ ਸੱਤ ਇਕਵੰਜਾ ਕਾਹਦੀ ਲਾ ਲਈ? ਤੁਸੀਂ ਸੋਚਦੇ ਹੋ ਕਿ ਤੁਸੀਂ ਡਰਾ ਧਮਕਾ ਕੇ ਸਾਨੂੰ ਘਰਾਂ 'ਚ ਬੰਦ ਕਰ ਲੋਗੇ, ਤੇ ਫਿਰ ਇਹ ਤਾਂ ਉਹ ਮਨੂ ਵੀ ਨਹੀਂ ਕਰ ਸਕਿਆ, ਕਿਉਂਕਿ ਉਹਨੇ ਵੀ ਦਾਤਰੀ ਆਪਣੀ ਬੜੀ ਚਲਾਈ ਸੀ, ਪਰ ਜਿਉਂ-ਜਿਉਂ ਸਾਨੂੰ ਵੱਢਦਾ ਗਿਆ ਸੀ ਨਾ, ਅਸੀਂ ਦੂਣ ਸਵਾਏ ਹੋ ਹੋ ਕੇ ਉੱਠੇ ਸੀ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹਨਾਂ ਦੇ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ, ਬਣਾਇਆ ਤਾਂ ਅਸੀਂ ਹੈ, ਚਲੋ ਅਸੀਂ ਹੀ ਇਸ ਚੀਜ਼ ਦੇ ਦੋਸ਼ੀ ਵੀ ਆ ਕਿ ਅੰਨ੍ਹੇਵਾਹ ਵੋਟਾਂ ਸੁੱਟ ਦਿੱਤੀਆਂ, ਕਿਉਂਕਿ ਅਸੀਂ ਮੱਤ ਦਾ ਦਾਨ ਕਰਨਾ ਸੀ, ਪਰ ਆਪਣੀ ਮੱਤ ਨੂੰ ਅਸੀਂ ਫੇਰ ਕਿਤੇ ਨਾ ਕਿਤੇ ਸ਼ਰਾਬ ਦੀ ਬੋਤਲ ਦੇ ਪੰਜ ਸੌ ਰੁਪਏ ਪਿੱਛੇ ਖੂੰਜੇ ਲਾ ਕੇ ਆਪਣੀ ਅਕਲ ਜਿਹੜੀ ਉਹ ਫੇਰ ਕਿਤੇ ਨਾ ਕਿਤੇ ਹੇਠਾਂ ਲੁਕੋ ਕੇ ਤੇ ਇਹਨਾਂ ਨੂੰ ਮੱਤ ਜਿਹੜੀ ਉਹ ਪੁੱਠੀ ਦੇ ਕੇ ਤੇ ਫੇਰ ਆਪਾਂ ਐਮਐਲਏ ਬਣਾ ਲੈਂਦੇ ਆ। ਹੁਣ ਤੁਸੀਂ ਬਿਆਨ ਸੁਣਿਆ ਹੋਣਾ ਵੀ ਇਹ ਲੋਕ ਪਿੰਡਾਂ ਵਿੱਚੋਂ ਫੰਡ ਇਕੱਠਾ ਕਰਦੇ ਆ, ਠੋਕ ਵਜਾ ਕੇ ਕਹਿੰਦੇ ਆ ਫੰਡ ਇਕੱਠਾ ਕਰਨੇ ਆ, ਪਰ ਉਹ ਫੰਡ ਜਿਹੜਾ ਇਕੱਠਾ ਕੀਤਾ ਹੋਇਆ ਲੋਕਾਂ ਦੇ ਕੰਮਾਂ ਲਈ ਹੀ ਵਰਤਦੇ ਆ। ਤੇ ਐਮਐਲਏ ਸਾਹਿਬ, ਤੁਹਾਨੂੰ ਪੁੱਛਣਾ ਚਾਹੁੰਦੇ ਆ ਕਿ ਤੁਹਾਨੂੰ ਤੁਹਾਡਾ ਮੁੱਖ ਮੰਤਰੀ ਘਰੋਂ ਦਿੰਦਾ ਤਨਖਾਹ? ਤੁਹਾਡੇ ਮੁੱਖ ਮੰਤਰੀ ਨੂੰ ਤਨਖਾਹ ਉਹਦੇ ਪਿਓ ਨੇ ਲਾਈ? ਅਸਾਂ ਲੋਕਾਂ ਨੇ ਟੈਕਸ ਦਿੱਤੇ ਤੇ ਤੁਹਾਡੀਆਂ ਤਨਖਾਹਾਂ ਲੱਗੀਆਂ। ਤੁਸੀਂ ਲੋਕ ਸਾਡਾ ਸਵੇਰੇ ਉੱਠ ਕੇ ਜਦੋਂ ਅਸੀਂ ਮਾਚਸ ਦੀ ਤੀਲੀ ਇੱਕ ਬਾਲਦੇ ਆ ਤੇ ਰਾਤ ਦੇ ਸੌਣ ਤੱਕ ਅਸੀਂ ਟੈਕਸ ਪੇ ਕਰ ਰਹੇ ਆ, ਤਨਖਾਹਾਂ ਤੁਸੀਂ ਸਾਡੇ ਤੋਂ ਲੈਂਦੇ ਹੋ ਤੇ ਸਾਡੇ ਹੀ ਕੰਮ ਕਰਨ ਤੋਂ ਗੁਰੇਜ਼ ਕਰਦੇ ਹੋ। ਵਿਧਾਨ ਸਭਾ 'ਚ ਜਾ ਕੇ ਮੁਰਦਿਆਂ ਵਾਂਗੂ ਬੈਠ ਜਾਂਦੇ ਹੋ ਤੇ ਤੁਹਾਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਕਿ ਤੁਸੀਂ ਪੰਜਾਬ ਦੀ ਗੱਲ ਹੀ ਨਹੀਂ ਕਰ ਸਕਦੇ। ਤੁਸੀਂ ਇਹਨਾਂ ਕਿਸਾਨਾਂ ਨੂੰ ਅੱਤਵਾਦੀ, ਵੱਖਵਾਦੀ ਕਹਿਣ ਤੋਂ ਬਾਜ ਹੀ ਨਹੀਂ ਆਉਂਦੇ। ਤੇ ਫਿਰ ਜੇ ਦਿੱਲੀ ਹੋ ਗਈ ਮੋਦੀ ਦੀ, ਚੰਡੀਗੜ੍ਹ ਤੁਹਾਡੇ ਭਗਵੰਤ ਮਾਨ ਦਾ ਹੋ ਗਿਆ, ਤੇ ਫਿਰ ਸਾਨੂੰ ਪਾਕਿਸਤਾਨ ਵੱਲ ਨੂੰ ਤੋਰ ਦਿਓ। ਅਸਾਂ ਨੇ ਕੀ ਲੈਣਾ ਤੁਹਾਡੇ ਕੋਲ? ਤੁਸੀਂ ਉਹ ਲੋਕਾਂ ਨੇ ਸਾਨੂੰ ਸਿਰਫ ਵੋਟ ਬੈਂਕ ਸਮਝ ਲਿਆ, ਮੁੜ ਕੇ ਇਹਨਾਂ ਨੂੰ ਕੁੱਟੋ ਤੇ ਲੁੱਟੋ। ਤੇ ਫਿਰ ਤੁਸੀਂ ਦੱਸੋ, ਸਾਰੇ ਸੂਝਵਾਨ ਬੈਠੇ ਹੋ, ਸਾਡੇ ਤੋਂ ਉਮਰ 'ਚ ਬਹੁਤ ਵਡੇਰੇ ਹੋ, ਫਿਰ ਸਾਡੀ ਸਮਝ ਦਾ ਦਾਇਰਾ ਕਦੋਂ ਬਣੇਗਾ? ਅੱਜ ਵੀ ਪਿੰਡਾਂ ਵਿੱਚ ਝਾਤ ਮਾਰਦੇ ਆ ਕਿ ਅਸੀਂ ਕਿਸਾਨਾਂ ਨੇ ਕਿਤੇ ਜਾਣਾ ਹੋਏ, ਕਿਤੇ ਫੰਡ ਇਕੱਠਾ ਕਰਨਾ ਹੋਏ, ਤੇ ਸਾਡੇ ਜਿਹੜੇ ਲੋਕ ਨੇ ਆਮ ਪਬਲਿਕ, ਉਹ ਕਹਿ ਦੇਣਗੇ ਵੀ ਭਾਈ ਇਹਨਾਂ ਨੇ ਤਾਂ ਕੰਮ ਹੀ ਫੜ ਲਿਆ। ਤੇ ਜੇਕਰ ਕਿਸੇ ਸਰਕਾਰੀ ਦਲਾਲ ਨੇ ਪਿੰਡ ਵਿੱਚ ਵੜਨਾ ਹੋਏ, ਕੋਈ ਮੁਫਤ ਸਕੀਮ ਲੈ ਕੇ ਆਉਣੀ ਹੋਏ, ਤੇ ਫਿਰ ਸਾਡੇ ਜਿਹੜੇ ਘੜੰਮ ਚੌਧਰੀ ਪਿੰਡਾਂ ਵਿੱਚ ਬੈਠੇ ਨੇ, ਉਹ ਐਡੇ ਲਾਹਨਤੀ ਨੇ ਵੀ ਘਰਾਂ ਦੇ ਵਿੱਚ ਕਾਜੂ ਤੇ ਬਦਾਮ ਰੱਖਣ ਤੋਂ ਵੀ ਬਾਜ ਨਹੀਂ ਆਉਂਦੇ। ਸਾਡੇ ਵਾਸਤੇ ਦਸ ਰੁਪਈਏ ਦੇਣ ਤੋਂ ਗੁਰੇਜ਼ ਕਰਨਗੇ ਤੇ ਇਹਨਾਂ ਸਰਕਾਰੀ ਦਲਾਲਾਂ ਦੇ ਮੂੰਹ 'ਚ ਪੈਸਾ ਪਾਉਣ ਲੱਗਿਆ ਇਹਨਾਂ ਨੂੰ ਰੱਤੀ ਭਰ ਕੋਈ ਦੁੱਖ ਨਹੀਂ ਲੱਗਦਾ। ਆ ਸਭ ਨੇ ਦੇਖਿਆ ਹੋਣਾ ਵੀ ਇਹ ਹਮੇਸ਼ਾ ਹੀ ਕਹਿੰਦੇ ਸੀ ਕਿ ਕਿਸਾਨ ਪਬਲਿਕ ਨੂੰ ਤੰਗ ਕਰਦੇ ਆ। ਇਸ ਵਾਰੀ ਤਾਂ ਕਿਸਾਨਾਂ ਨੇ ਕੋਈ ਤੰਗ ਨਹੀਂ ਕੀਤਾ, ਪਰ ਕੋਈ ਜੰਮਿਆ ਪੰਜਾਬ ਦਾ ਸਪੂਤ ਜਿਹਨੇ ਕਿਹਾ ਹੋਇਆ ਵੀ ਸਰਕਾਰੇ ਇਸ ਵਾਰੀ ਤਾਂ ਤੂੰ ਤੰਗ ਕਰ ਦਿੱਤਾ, ਕਿਸਾਨ ਤਾਂ ਫਿਰ ਇੱਕ ਪਾਸੇ ਹੋ ਕੇ ਬੈਠ ਗਏ। ਕਹਿਣ ਦਾ ਭਾਵ ਹੈ ਕਿ ਸਰਕਾਰ ਦੀ ਛਾਪ ਅਜਿਹੀ ਹੈ ਵੀ ਡਰਦਿਆਂ ਕੁਝ ਬੋਲਦੇ ਨਹੀਂ। ਜਦੋਂ ਤੱਕ ਮਨਾਂ ਵਿੱਚ ਡਰ ਆ, ਉਦੋਂ ਤੱਕ ਸਰਕਾਰਾਂ ਸਾਡੇ ਤੇ ਜ਼ਬਰ ਜ਼ੁਲਮ ਕਰਦੀਆਂ ਰਹਿਣਗੀਆਂ। ਮਨਾਂ ਦਾ ਡਰ ਮੁਕਾਵਾਂਗੇ, ਜ਼ਮੀਰ ਨੂੰ ਜਗਾਵਾਂਗੇ ਤੇ ਫਸਲਾਂ ਵੀ ਬਚਾ ਲਾਂਗੇ ਤੇ ਨਸਲਾਂ ਵੀ ਬਚਾ ਲਾਂਗੇ। ਹੁਣ ਤੁਸੀਂ ਸਭ ਨੇ ਦੇਖਿਆ ਹੋਣਾ ਵੀ ਪੰਜਾਬ ਦੇ ਵਿੱਚ ਇੱਕ ਬੜਾ ਜ਼ੋਰਦਾਰ ਕੰਮ ਚੱਲ ਰਿਹਾ ਵੀ ਨਸ਼ਾ ਤਸਕਰਾਂ ਦੇ ਘਰ ਸੁੱਟੇ ਜਾ ਰਹੇ ਨੇ, ਵੀ ਇਹਨਾਂ ਨੇ ਦੋ ਨੰਬਰ ਦੀ ਕਮਾਈ ਦੇ ਨਾਲ ਆਪਣੇ ਘਰ ਬਣਾਏ ਨੇ, ਢਾਹ ਦਿਓ, ਢਾਹ ਦਿਓ। ਤੇ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਹੁਣੇ ਵੀਰ ਜੀ ਨੇ ਕਿਹਾ ਕਿ ਸਾਡਾ ਫਰਜ਼ ਬਣਦਾ ਵੀ ਜਿੱਥੇ ਅਸੀਂ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਆਗੂ ਜਾਂ ਨੁਮਾਇੰਦੇ ਹੋਣ ਦਾ ਪ੍ਰਗਟਾਵਾ ਕਰਦੇ ਹਾਂ, ਸਾਡੀ ਮਨਸ਼ਾ ਇਹੀ ਆ ਵੀ ਤੁਸੀਂ ਆਪਣੇ ਆਪ ਨੂੰ ਜਦੋਂ ਤੱਕ ਸਿਰਫ ਤੇ ਸਿਰਫ ਕਿਸਾਨ ਨਹੀਂ ਗਿਣਨਾ ਸ਼ੁਰੂ ਕਰੋਗੇ, ਉਦੋਂ ਤੱਕ ਅਸੀਂ ਸਰਕਾਰਾਂ ਨਾਲ ਜੰਗ ਨਹੀਂ ਲੜ ਸਕਦੇ। ਕਿਉਂਕਿ ਤੁਸੀਂ ਪਿੰਡਾਂ ਵਿੱਚ ਵੇਖਿਆ ਹੋਣਾ ਵੀ ਪਹਿਲਾਂ ਤਾਂ ਅਕਾਲੀਆਂ ਦੀਆਂ ਤੱਕੜੀਆਂ ਤੇ ਕਾਂਗਰਸ ਦੇ ਝੰਡੇ ਜਿਹੜੇ ਸੀ ਉਹ ਘਰ ਘਰ ਲਹਿਰਾਉਂਦੇ ਹੁੰਦੇ ਸੀ। ਪਿੰਡਾਂ ਵਿੱਚ ਪਿਆ ਉਹ ਪਾੜਾ ਅਜੇ ਮਿਟਿਆ ਨਹੀਂ ਸੀ। ਬੇਸ਼ੱਕ ਅਸੀਂ ਕਹਿੰਦੇ ਹਾਂ ਵੀ ਜਥੇਬੰਦੀਆਂ ਦੇ ਝੰਡੇ ਜਿਹੜੇ ਉਹਨਾਂ ਦੇ ਰੰਗ ਵੱਖਰੇ ਹੋ ਜਾਣ, ਪਰ ਜਦੋਂ ਮੁੱਦੇ ਇੱਕ ਹੋ ਕੇ ਲੜਾਈ ਲੜਾਂਗੇ ਤੇ ਫਿਰ ਆ ਜਿਹੜੇ ਅਸੀਂ ਐਮਐਲਏ ਬਾਨਵੇਂ ਬੁੱਤ ਭੇਜੇ ਸੀ, ਇਹਨਾਂ ਦੀ ਵੀ ਜ਼ਰੂਰਤ।
ਪੁਰਾਣਾ ਸ਼ਾਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਠੀਕ ਹੈ। ਅ, ਅੱਜ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪੰਜ ਮਾਰਚ ਨੂੰ ਚੰਡੀਗੜ੍ਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਆਗੂਆਂ ਨੇ ਜਾਣਾ ਸੀ, ਉਹਦੇ ਨੂੰ ਰੋਕਣ ਵਾਸਤੇ ਜਿਹੜਾ ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ ਪੂਰਾ ਜ਼ੋਰ ਲਾਇਆ। ਕਿਸਾਨਾਂ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ। ਉਹਦੇ ਰੋਸ ਦੇ ਵਜੋਂ ਜਿਹੜੇ ਅਗਲੇ ਫਿਰ ਅਗਲੇ ਦਿਨ ਜਿਹੜੀ ਹੈ ਕਿਸਾਨ ਮੋਰਚਾ ਆਗੂਆਂ ਦੀ ਮੀਟਿੰਗ ਹੋਈ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਜਿਹੜਾ ਪਹਿਲਾਂ ਤੇ ਇਹਨਾਂ ਨਾਲ ਨਜਿੱਠ ਲਈਏ ਜਿਹੜੇ ਸਾਨੂੰ ਰੋਕਦੇ ਨੇ, ਕਿਉਂਕਿ ਸਾਡਾ ਮਸਲਾ ਕੇਂਦਰ ਸਰਕਾਰ ਨਾਲ ਹੈ, ਪੰਜਾਬ ਨਾਲ ਨਹੀਂ। ਪਰੰਤੂ ਇਹ ਜਿਹੜਾ ਵਿੱਚ ਭਗਵੰਤ ਮਾਨ ਅੜਿੱਕਾ ਬਣ ਗਿਆ ਕੇਂਦਰ ਸਰਕਾਰ ਤੋਂ ਸਾਡੀਆਂ ਮੰਗਾਂ ਮੰਨਣ ਦੇ ਵਿੱਚ, ਉਹਦੇ ਕਰਕੇ ਪਹਿਲਾਂ ਆਪਾਂ ਜਿਹੜਾ ਇਹਨਾਂ ਦੇ ਨਾਲ ਸਿੱਝਣ ਵਾਸਤੇ ਉਹਨਾਂ ਦੇ ਜਿਹੜੇ ਐਮਐਲਏ ਨੇ ਆਪ ਦੇ, ਉਹਨਾਂ ਦੇ ਘਰਾਂ ਦੇ ਅੱਗੇ ਦਸ ਮਾਰਚ ਨੂੰ ਜਿਹੜਾ ਚਾਰ ਘੰਟੇ ਦਾ ਧਰਨਾ ਜਿਹੜਾ ਉਹ ਦਿੱਤਾ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ। ਇੱਥੇ ਹੀ ਜਿਹੜਾ ਸ਼੍ਰੀ ਹਰਗੋਬਿੰਦਪੁਰ ਕਿਸ਼ਨਕੋਟ ਪਿੰਡ ਦੇ ਵਿੱਚ ਜਿਹੜੇ ਐਮਐਲਏ ਜੀ ਨੇ ਉਹਨਾਂ ਦੇ ਘਰ ਪਹੁੰਚੇ ਆ ਜੀ।
ਤੇ ਇਹਨਾਂ ਦਾ ਜਿਹੜਾ ਮਸਲਾ ਸੀ, ਇਹਨਾਂ ਨੇ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਪੰਜ ਮਿੰਟਾਂ ਵਿੱਚ ਐਮਐਸਪੀ ਦਵਾਂਗੇ। ਅਨਮੋਲ ਗਗਨ ਮਾ ਗਗਨ ਜਿਹੜੀ ਸੀ ਉਹਨੇ ਵੀ, ਤੇ ਉਸ ਤੋਂ ਬਾਅਦ ਕੇਜਰੀਵਾਲ ਨੇ ਵੀ, ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਅਸੀਂ ਪੰਜ ਮਿੰਟਾਂ ਦੇ ਵਿੱਚ ਤੁਹਾਨੂੰ ਐਮਐਸਪੀ ਦਵਾਂਗੇ, ਸਾਡੀ ਸਰਕਾਰ ਬਣਾਓ। ਉਹਦੇ ਉੱਤੇ ਕੀ ਵਿਚਾਰ ਸਾਰਿਆਂ ਦੀ ਕੀ ਹੈ ਕਿ ਝੂਠੀ ਸਾਬਤ ਹੋਈ ਹੈ ਸਰਕਾਰ? ਕੀ ਗੱਲਬਾਤ ਕਹਿਣਾ ਚਾਹੁੰਦੇ ਉਹਦੇ ਬਾਰੇ?
ਇਹ ਰਾਜਨੀਤੀ ਇੱਕ ਜਿਹੜੀ ਖੇਡ ਹੁੰਦਾ ਹੈ, ਜਿਹੜੇ ਪੈਸੇ ਵਾਲੇ ਲੋਕ ਨੇ ਇਹਨੂੰ ਖੇਡਦੇ ਨੇ ਤੇ ਜਿਹੜੇ ਮੂਰਖ ਲੋਕ ਨੇ ਇਹਦੇ ਉੱਤੇ ਵਿਚਾਰ ਸਾਰੀ ਦਿਹਾੜੀ ਵਿਚਾਰ ਚਰਚਾ ਕਰਦੇ ਰਹਿੰਦੇ ਨੇ। ਇਸ ਕਰਕੇ ਜਿਹੜਾ ਇਹ ਲੋਕ ਜਿਹੜੇ ਨੇ ਇੱਕ ਰਾਜਨੀਤੀ ਨੂੰ ਖੇਡ ਬਣਾ ਕੇ ਚੱਲਦੇ ਨੇ। ਜਿਹੜੇ ਆਮ ਲੋਕ ਨੇ ਉਹ ਵਿਚਾਰੇ ਸੋਚਦੇ ਨੇ ਕਿ ਸ਼ਾਇਦ ਇਹ ਜਿਹੜੀ ਗੱਲਾਂ ਬੋਲਦੇ ਨੇ ਸੱਚੀਆਂ ਹੋਣੀਆਂ, ਪਰੰਤੂ ਜਿਹੜੇ ਬੁੱਧੀਜੀਵੀ ਜਿਹੜੇ ਸਮਝਦਾਰ ਲੋਕ ਹੁੰਦੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨੂੰ ਪਤਾ ਹੁੰਦਾ ਕਿ ਸਰਕਾਰ ਕੋਈ ਵੀ ਆਵੇ, ਇਹ ਜਿਹੜੇ ਝੂਠ ਦੇ ਲਿਫਾਫੇ ਨੇ ਚੱਲਦੇ ਰਹਿਣੇ ਨੇ, ਹੱਕ ਉਹੀ ਮਿਲਣੇ ਨੇ, ਗੱਲ ਉਹੀ ਸਿਰੇ ਚੜ੍ਹਨੀ ਹੈ ਜਿਹੜੀ ਲੋਕਾਂ ਨੇ ਇਕੱਠਿਆਂ ਹੋ ਕੇ ਮੰਗ ਰੱਖਣੀ ਹੈ। ਤੇ ਜੇ ਇਕੱਠੇ ਹੋ ਕੇ ਜਦੋਂ ਸੰਘਰਸ਼ ਕਰਨਗੇ, ਉਹੀ ਮੰਗ ਜਿਹੜੀ ਹੈ ਸਿਰੇ ਚੜ੍ਹਨੀ ਹੈ।
ਅੱਛਾ ਪ੍ਰਧਾਨ ਜੀ, ਜੋ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਕੀ ਜਵਾਬ ਦੇਣਾ ਹੈ ਇਸ ਸਰਕਾਰ ਨੂੰ, ਉਹਦੇ ਬਾਰੇ ਕੀ ਵਿਚਾਰ ਜੀ?
ਉਹ ਇਹ ਤੇ ਲੋਕਾਂ ਦਾ ਫੈਸਲਾ ਹੁੰਦਾ ਜੀ, ਇਕੱਲੇ ਬੰਦੇ ਦਾ ਕੋਈ ਇਹਦੇ ਉੱਤੇ ਫੈਸਲਾ ਨਹੀਂ ਹੁੰਦਾ, ਕਿਉਂਕਿ ਲੋਕ ਰਾਏ ਹੁੰਦੀ ਹੈ।
ਕਿਸਾਨ ਜਥੇਬੰਦੀਆਂ ਵੱਲੋਂ ਕੀ ਹੈ ਇਹਦੇ ਵਿੱਚ ਜੀ?
ਇਹ ਤੇ ਹੁਣ ਸੂਬਾ ਕਮੇਟੀ ਜਿਹੜੀ ਹੈ ਉਹ ਫੈਸਲਾ ਦੇ ਸਕਦੀ ਹੈ ਜੀ, ਇਹਦੇ ਉੱਤੇ ਆਮ ਬੰਦਾ ਕੀ ਫੈਸਲਾ ਦੇ ਸਕਦਾ? ਨਾ ਸਾਡੀਆਂ ਕੋਈ ਦੋ ਚਾਰ ਵੋਟਾਂ ਨਾਲ ਕੋਈ ਹੱਲ ਹੋਣ ਵਾਲਾ। ਜੇ ਸੂਬਾ ਕਮੇਟੀ ਜੇ ਕੋਈ ਸੰਯੁਕਤ ਕਿਸਾਨ ਮੋਰਚਾ ਫੈਸਲਾ ਲਏਗਾ ਵੀ ਆਪਾਂ ਇਹਦਾ ਵਿਰੋਧ ਕਰਨਾ, ਪਰ ਡਟ ਕੇ ਕਰਾਂਗੇ।
ਜੀ ਅੱਛਾ, ਇਹਦੇ ਵਿੱਚ ਤੇ ਸਾਰਿਆਂ ਨੂੰ ਹੀ ਸ਼ਿਕਸ਼ ਵੇਖਣੀ ਪਈ ਹੈ, ਦੁਕਾਨਦਾਰ ਨੂੰ, ਵਪਾਰੀ ਨੂੰ, ਵ- ਅਹ ਮਜ਼ਦੂਰ ਨੂੰ, ਕਿਸਾਨ ਨੂੰ ਵੱਡੀ ਮਾਰ ਪਈ ਆ, ਕਿਉਂਕਿ ਸਾਰੇ ਹੀ ਨਿਰਾਸ਼ ਹੈ ਇਸ ਸਰਕਾਰ ਦੇ ਉੱਤੋਂ, ਕਿਉਂਕਿ ਇਹ ਸਰਕਾਰ ਨੇ ਝੂਠੇ ਵਾਅਦੇ ਕਰਕੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ। ਤੇ ਅੱਗੇ ਜੋ ਲੋਕਾਂ ਦਾ ਜਵਾਬ ਆਊਗਾ ਦੋ ਹਜ਼ਾਰ ਸਤਾਈ ਦੇ ਵਿੱਚ, ਉਹ ਸਾਰਾ ਕੁਝ ਪ੍ਰਧਾਨ ਜੀ ਕਹਿੰਦੇ ਨੇ ਕਿ ਉਹ ਉੱਤੋਂ ਜੋ ਫੈਸਲੇ ਆਉਣਗੇ ਉਸ ਫੈਸਲਿਆਂ ਦੇ ਨਾਲ ਚੱਲਿਆ ਜਾਊਗਾ ਜੀ। ਇਹ ਪ੍ਰਧਾਨ ਜੀ ਆਪਣਾ ਸ਼ੁਭ ਨਾਮ ਦੱਸ ਦਿਓ ਜੀ।
ਗੁਰਪ੍ਰਤਾਪ ਸਿੰਘ, ਬਲਾਕ ਪ੍ਰਧਾਨ ਪੁਰਾਣਾ ਸ਼ਾਲਾ।
ਗੁਰਪ੍ਰਤਾਪ ਸਿੰਘ ਜੀ, ਬਲਾਕ ਪ੍ਰਧਾਨ ਪੁਰਾਣਾ ਸ਼ਾਲਾ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਚਲੋ।
ਕਹਿੰਦੇ ਆ ਕਿ ਅਸੀਂ ਤੁਹਾਡੇ ਨਾਲ ਜੋ ਜੋ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਜਾਂ ਜਿਸ ਢੰਗ ਨਾਲ ਇਹ ਸਰਕਾਰ ਆਈ ਸੀ, ਮੇਰੇ ਕਿਸਾਨ ਵੀਰ ਸ਼ਾਇਦ ਭੁੱਲ ਗਏ ਨੇ ਇਸ ਗੱਲ ਨੂੰ ਵੀ ਕੀ ਸਾਡੇ ਝੋਨੇ ਦਾ ਹਸ਼ਰ ਹੋਇਆ। ਹਰ ਕਿਸਾਨ ਨੂੰ ਦਸ ਦਸ ਹਜ਼ਾਰ ਰੁਪਏ ਦਾ ਘਾਟਾ ਪਾਇਆ। ਸ਼ੈਲਰ ਵਾਲੇ ਨੇ ਰੇਟ ਲਾਇਆ, ਸ਼ੈਲਰ ਵਾਲਾ ਕੌਣ ਹੁੰਦਾ ਰੇਟ ਲਾਉਣ ਵਾਲਾ? ਇੰਸਪੈਕਟਰ ਜਿਹੜਾ ਉਹ ਉਹ ਵੀ ਰਲ ਗਿਆ, ਸਰਕਾਰ ਵੀ ਰਲ ਗਈ, ਸ਼ੈਲਰ ਵਾਲਾ ਵੀ ਰਲ ਗਿਆ। ਉਸ ਦਿਨ ਫੈਸਲਾ ਹੋਇਆ ਸੀ ਕਿ ਇਕੱਤੀ ਮਾਰਚ ਤੱਕ ਸਾਰਾ ਪਿਛਲਾ ਚੌਲ ਜਿਹੜਾ ਪੰਜਾਬ ਦਾ ਉਹ ਚੁੱਕਿਆ ਜਾਏਗਾ ਤੇ ਇਸ ਤੋਂ ਬਾਅਦ ਜਿਹੜੀ ਆ ਇਹ ਨਵਾਂ ਛੜਾਈ ਜਿਹੜੀ ਆ ਉਹ ਕਰਵਾ ਕੇ, ਮੇਰੇ ਵੀਰੋ, ਝੋਨਾ ਤੁਹਾਡਾ ਹੋਰ ਮਹੀਨੇ ਡੇਢ ਮਹੀਨੇ ਤੱਕ ਪਨੀਰੀਆਂ ਬੀਜਣ ਦਾ ਟਾਈਮ ਆ ਗਿਆ। ਕਿੱਡੀ ਵਾਹਿਯਾਤ ਸਰਕਾਰ ਆ ਤੇ ਇਸ ਨੇ ਝੋਨੇ ਦਾ ਪ੍ਰਬੰਧ ਹੀ ਕੋਈ ਨਹੀਂ ਸੀ ਕੀਤਾ ਹੋਇਆ ਤੇ ਤਾਂ ਸਾਡੀ ਦੁਰਦਸ਼ਾ ਹੋਈ। ਤੇ ਅਗਾੜੀ ਅਗਲੀ ਫਸਲ ਜਿਹੜੀ ਆ ਕਣਕ ਦੀ ਤੇ ਇਹਨਾਂ ਨੂੰ ਲੋੜ ਆ, ਕਿਉਂ ਉਹਦਾ ਰੇਟ ਬਣ ਗਿਆ ਪੈਂਤੀ ਸੌ ਤੱਕ, ਉਹਨੂੰ ਤੇ ਇਹ ਚੁੱਕ ਲੈਣਗੇ। ਤੇ ਜੇ ਝੋਨੇ ਵਾਰੀ ਇਹ ਰੋਂਦੇ ਨੇ, ਇਹਨਾਂ ਨੇ ਐਰਕਾਂ ਸਾਡੀ ਹੋਰ ਹਾਲਤ ਪਤਲੀ ਕਰਨੀ ਆ। ਤੇ ਮੀਟਿੰਗ ਦੇ ਵਿੱਚੋਂ ਦੌੜ ਕੇ ਮੀਟਿੰਗ ਜਿਹੜੀ ਤੁਹਾਨੂੰ ਦਿੰਦਾ ਏ, ਮੈਂ ਥੋੜਾ ਟ੍ਰੇਡ ਯੂਨੀਅਨ 'ਚ ਵੀ ਅਸੀਂ ਕੰਮ ਕਰਦੇ ਆ, ਮੈਂ ਦੱਸ ਦਿਆਂ ਕਿ ਪੰਜਾਬ ਦੀਆਂ ਸਮੁੱਚੀਆਂ ਯੂਨੀਅਨਾਂ ਦੇ ਮੁਲਾਜ਼ਮਾਂ ਨੂੰ ਮੀਟਿੰਗਾਂ ਦੇ ਕੇ ਅਠਾਰਾਂ ਵਾਰ ਮੁੱਕਰਿਆ। ਮੀਟਿੰਗ ਦੇ ਕੇ ਮੀਟਿੰਗ ਪੋਸਟਪੋਨ ਕਰ ਦਿੰਦਾ, ਮਸਲਾ ਹੱਲ ਕਰਨਾ ਤੇ ਕਿਤੇ ਰਿਹਾ। ਤੁਹਾਡਾ ਦਬਾਅ ਆ, ਤੁਹਾਨੂੰ ਮੀਟਿੰਗ ਦਿੱਤੀ ਤੇ ਅੱਧ ਬਰਤੀ ਦੇ ਕੇ ਕੋਈ ਮਸਲਾ ਹੱਲ ਨਹੀਂ ਕੀਤਾ। ਇਹ ਜਿਹੜਾ ਚੌਣਾ ਇਹ ਬਨਵਿਆਂ ਦਾ ਕਹਿੰਦੇ ਅਸੀਂ ਮਗਰ ਲਾਇਆ ਹਾਂ, ਕੀ ਔਕਾਤ ਤੇ ਕਰਤੂਤ ਹੈ।